ਹੋ, ਸਾਡਾ ਕੋਈ ਇਰਾਦਾ ਨਹੀਂ ਸਿਆਸਤ ਦਾ, ਪਰ ਜੇ ਕੋਈ ਚੰਗੇ ਲੋਕ ਬਣਦੇ ਨੇ ਤਾਂ ਉਹਨਾਂ ਦਾ ਸਾਥ ਦਿਓ ਜੋ ਮੁੱਦਿਆਂ ਤੇ ਆਉਣ। ਜੋ ਬਗੈਰ ਮੁੱਦਿਆਂ ਤੇ ਆਏ, ਸਮਝ ਲਓ ਤੁਹਾਨੂੰ ਲੁੱਟਣ ਆ ਰਿਹਾ, ਨਾਰਾ ਦੇ ਰਿਹਾ। ਨਾਰਾ ਮੀਨ ਲਾਰਾ, ਤੇ ਲਾਰਾ ਮੀਨ ਤੁਹਾਡੀ ਬਰਬਾਦੀ, ਜਿਵੇਂ ਕਿ ਪਹਿਲਿਆਂ ਨੇ ਕੀਤੀ ਹੈ। ਕੈਲੀਫੋਰਨੀਆ ਬਣਾ ਦਿਆਂਗੇ, ਬਣ ਗਿਆ। ਗਰੀਬੀ ਹਟਾ ਦਿਆਂਗੇ, ਹਟ ਗਈ। ਇਨਕਲਾਬ ਲਿਆ ਦਿਆਂਗੇ, ਆ ਗਿਆ। ਜਾਂ ਅਮਰਿੰਦਰ ਸਿੰਘ ਆਂਹਦਾ ਸੀ ਆ ਗੁਟਕਾ ਸਾਹਿਬ ਚੱਕ ਕੇ ਨਸ਼ਾ ਹਟਾ ਦੂੰ, ਹਟ ਗਿਆ। ਕਿੱਧਰ ਗਈ ਇਹਨਾਂ ਦੀ ਯੁੱਧ ਨਸ਼ਿਆਂ ਵਿਰੁੱਧ? ਆ ਹੁਣੇ ਮੈਨੂੰ ਉਹਨੇ ਵਿਚਾਰੇ ਨੇ, ਪਰਵਿੰਦਰ ਨੇ ਦੱਸਿਆ, ਝੋਟੇ ਨੇ ਮੁੰਡੇ ਨੇ, 20 ਮੁੰਡੇ ਇਕੱਲੇ ਮਾਨਸਾ ਚ ਮਰ ਗਏ। ਮੈਂ ਇਹਨਾਂ ਨਾਲੋਂ ਹਜ਼ਾਰ ਗੁਣੇ ਚੰਗਾ ਮੰਨੂਗਾ ਝੋਟੇ ਵਰਗਿਆਂ ਨੂੰ, ਭਾਨੇ ਵਰਗਿਆਂ ਨੂੰ, ਜਗਦੀਪ ਰੰਧਾਵੇ ਵਰਗਿਆਂ ਨੂੰ ਜਾਂ ਲੱਖੇ ਹੋਰਾਂ ਨੂੰ, ਜਿਹੜੇ ਕਮ ਸੇ ਕਮ ਲੜ ਤਾਂ ਰਹੇ ਆ। ਹਾਂ, ਇਹਨਾਂ ਚੋਂ ਕੁਝ ਮੁੰਡਿਆਂ ਨੂੰ, ਜਿਵੇਂ ਕਿ ਭਾਨਾ ਹੈ, ਝੋਟਾ ਹੈ, ਵਿਚਾਰੇ ਤੱਤਾ ਬੋਲਦੇ ਨੇ। ਮੈਂ ਇਹਨਾਂ ਨੂੰ ਵੀ ਕਹੂੰਗਾ, ਮੁੰਡਿਓ, ਸਮਝਾਓ ਆਪਣੇ ਆਪ ਨੂੰ, ਮੁੱਦੇ ਦੀ ਗੱਲ ਕਰੋ। ਮੁੱਦੇ, ਜੇ ਇੱਕ ਮੁੱਦੇ ਦੀ ਵੀ ਕਰ ਰਹੇ ਹੋ ਤਾਂ ਮਾੜਾ ਜਿਹਾ ਸੱਭਿਅਕ ਹੋ ਕੇ ਗੱਲ ਕਰੋ। ਆਪ ਨਾ ਜਾ ਕੇ ਮੁਨਸਫ ਬਣੋ ਜਾਂ ਪੁਲਿਸ ਬਣੋ, ਮੁੱਦੇ ਦੀ ਗੱਲ ਚੱਕੋ। ਪਰ ਮੈਂ ਇਹਨਾਂ ਨੂੰ ਹਜੇ ਵੀ ਇਹਨਾਂ ਇਹੋ ਜਿਹੇ ਪੋਲੀਟੀਸ਼ੀਅਨਾਂ ਨਾਲੋਂ 100 ਟਾਈਮ ਬੈਟਰ ਮੰਨਦਾ। ਕਮ ਸੇ ਕਮ ਲੋਕਾਂ ਲਈ ਲੜ ਤਾਂ ਰਹੇ ਹੈ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਜਿਹੜਾ ਬੰਦਾ ਮੁੱਦਿਆਂ ਦੀ ਗੱਲ ਨਹੀਂ ਕਰਦਾ, ਉਹ ਲੁੱਟਣਾ ਚਾਹ ਰਿਹਾ ਹੈ। ਆ ਜਿਹੜੇ ਅਸਤੀਫੇ ਦਿੱਤੇ ਜਾ ਰਹੇ, ਇਹਨਾਂ ਦੇ ਪਿੱਛੇ ਅਸਲ ਗੇਮ ਸਮਝੋ। ਇਹ ਪਰਸੈਪਸ਼ਨ ਦੀ ਗੇਮ ਹੈ ਕਿ ਕੌਣ ਜਿੱਤੂਗਾ ਅਗਲੀ ਵਾਰੀ, ਤੇ ਸਮਝੌਤੇ ਇਹਨਾਂ ਦੀਆਂ ਵੱਡੀਆਂ ਅੰਡਰਸਟੈਂਡਿੰਗਸ ਨੇ ਕਿ ਆ ਪਿੰਡਾਂ ਵਾਲੇ ਜਾਂ ਪੰਜਾਬੀਅਤ। ਮੈਂ ਪੂਰੇ ਸ਼ਹਿਰਾਂ ਵਾਲਿਆਂ ਨੂੰ ਪੁੱਛੂੰਗਾ, ਪੰਜਾਬੀਆਂ ਨੂੰ, ਕੀ ਤੁਸੀਂ ਜਿਉਂਦੇ ਰਹਿ ਜੂਗੇ? ਕੀ ਅੱਜ ਆ ਤੁਹਾਨੂੰ ਜੋ ਧਮਕੀਆਂ ਆਉਂਦੀਆਂ, ਤੁਸੀਂ ਕੋਈ 5 ਲੱਖ ਤੋਂ ਸ਼ੁਰੂ ਹੋ ਕੇ 5 ਕਰੋੜ ਤੱਕ ਦਿੰਨੇ ਹੋ, ਇਹ ਕਿਉਂ ਹੋ ਰਿਹਾ ਹੈ? ਕੀ ਪੁਲਿਸ ਤੁਹਾਨੂੰ ਕਹਿੰਦੀ ਨਹੀਂ ਆਪ ਦੀ ਸੈਟਲਮੈਂਟ ਕਰ ਲਓ? ਔਰ ਮੈਂ ਆਪਦੇ ਪੰਜਾਬੀ ਮੁੰਡਿਆਂ ਨੂੰ ਵੀ ਪੁੱਛੂਗਾ ਜਿਹੜੇ ਪਿਸਤੌਲ ਚੱਕੀ ਫਿਰਦੇ ਨੇ, ਕੀ ਉਹ ਇਹਦੀ ਬਹਾਦਰੀ ਦਾ ਕਰਨਾ ਜੇ ਪੰਜਾਬ ਦੇ ਹੀ ਨਾ ਕੰਮ ਆਏ? ਪੰਜਾਬ ਲਈ ਇਹ ਸਾਡੇ ਸਭ ਤੋਂ ਵੱਡੀ ਕੀ ਚੀਜ਼ ਹੈ? ਜਪਜੀ ਸਾਹਿਬ, ਜਿਹਦੇ ਚ ਕਿਹਾ ਗਿਆ ਸਭ ਕੁਝ ਹੁਕਮ ਚ ਹੈ। ਤੁਹਾਨੂੰ ਜਿੰਨਾ ਮਿਲਣਾ ਹੈ ਤੁਹਾਡੀ ਜ਼ਿੰਦਗੀ 'ਚ, ਓਨਾ ਹੀ ਮਿਲੂਗਾ, ਚਾਹੇ ਚੰਗੇ ਕੰਮ ਨਾਲ ਲੈ ਲਓ, ਚਾਹੇ ਪੁੱਠੇ ਕੰਮ ਨਾਲ ਲੈ ਲਓ। ਆਪਦੇ ਕਰਮ ਖਰਾਬ ਨਾ ਕਰੋ। ਇਹ ਸਾਡਾ ਪਹਿਲੀ ਫਲਸਫਾ ਹੈ ਔਰ ਇਹ ਗੀਤਾ 'ਚ ਵੀ ਕਿਹਾ ਸ਼੍ਰੀ ਕ੍ਰਿਸ਼ਨ ਨੇ ਅਰਜੁਨ ਨੂੰ, ਕਰਮ ਦੀ ਅਹਿਮੀਅਤ ਇਹ ਹੁੰਦੀ ਹੈ ਕਿ ਉਹ ਚੰਗਾ ਹੈ ਜਾਂ ਮਾੜਾ, ਮਿਲਣਾ ਜਾਂ ਨਾ ਮਿਲਣਾ, ਮਰਨਾ ਜਾਂ ਨਾ ਮਰਨਾ, ਇਹ ਨਿਸ਼ਚਿਤ ਹੈ। ਪਲੀਜ਼ ਤੁਰੋ ਇਧਰਲੇ ਪਾਸੇ ਨੂੰ, ਜਿਹਦੇ ਨਾਲ ਆਪਾਂ ਇਸ ਪੰਜਾਬ ਨੂੰ, ਇਸ ਧਰਤੀ ਨੂੰ ਬਚਾ ਸਕੀਏ, ਜੋ ਦੁਨੀਆ 'ਚ ਸਭ ਤੋਂ ਉੱਤਮ ਹੈ। ਸਿਰਫ ਖਰਾਬ ਇਸ ਕਰਕੇ ਕਿ ਸਾਨੂੰ ਸ਼ਾਸਕ ਜਿਹੜੇ ਆ ਉਹ ਨਿਕੰਮੇ ਮਿਲੇ। ਉਹਨਾਂ ਨੂੰ ਵੀ ਬੈਟਰ ਕਰ ਸਕਦੇ ਹਾਂ ਜੇ ਤੁਹਾਡੀ ਡਿਮਾਂਡ ਸਹੀ ਹੋਵੇ ਤਾਂ। ਸੋ ਡਿਮਾਂਡ ਸਹੀ ਕਰੋ। ਆ ਛੋਟੀਆਂ ਛੋਟੀਆਂ ਹਰਕਤਾਂ ਜੋ ਹੋ ਰਹੀਆਂ ਨੇ ਅਸਤੀਫਿਆਂ ਦੀਆਂ, ਫਲਾਨੇ ਦਾ ਫਲਾਨੇ ਦੀ ਪਾਰਟੀ 'ਚ ਚਲੇ ਜਾਣਾ।